ਮਾਈ ਬਲੌਗ Jaswinder Sidhu ਦੇ ਬਲੌਗ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੇ ਬਲੌਗ ਵਿੱਚ ਤੇ ਕੱਪੜੇ ਪਾ ਲਿਆ, ਪਰਨਾ ਬੰਨ ਲਿਆ, ਹੁਣ ਤੁਰਦੇ ਆ ਫੇਰ ਯਾਰ ਮਿੱਤਰ ਆਪਣੀ ਦੁਕਾਨਦਾਰੀ ਲਾਉਣ ਤੇ ਜਾ ਰਹੇ ਆ ਜੀ। ਧੱਕ ਪੈਣੀ ਆ, ਧੱਕ ਲਾ ਦਈਏ। ਐ ਆ ਚੱਲਣਾ ਬਹੁਤ ਹੈ।
ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ।
ਕੱਲ ਗਿਆਨੀ ਦੀ
ਅੱਜ ਨਾ ਮੈਂ ਕਹਿੰਦਾ ਆਪਣੇ ਉਹ
ਆ ਜਾਓ, ਆ ਜਾਓ।
ਕੱਲ ਗਿਆਨੀ ਵਾਲੀ ਬਾਦੀ ਮੈਂ ਤੇਰੇ ਵਾਲੀ ਰੀਲ ਪਰਸੋਂ ਕਮਲ ਲਈ ਆਉਂਦਾ ਸੀ, ਪਰਸੋਂ ਕਮਲ ਵਾਲੀ ਬਾਦੀ
ਠੀਕ ਆ, ਠੀਕ ਆ। ਓਕੇ ਓਕੇ। ਚਲੋ ਜੀ, ਅੱਜ ਫੇਰ ਚੱਲੇ। ਪੁੱਤ ਫੜਾ ਦੇ ਪੁੱਤ, ਚਾਚੇ ਨੂੰ ਫੜਾ ਦੇ। ਮੈਂ ਕੋਈ ਨਾ, ਕੋਈ ਨਾ, ਫੜਾ ਦੇ। ਪਰੇ ਹੋ ਜਾ ਪੁੱਤ। ਚਲੋ ਜੀ, ਵਾਹਿਗੁਰੂ ਪਰਮਾਤਮਾ ਤੰਦਰੁਸਤੀ ਦੇਵੇ, ਚੜ੍ਹਦੀ ਕਲਾ ਚ ਰੱਖੇ। ਇੱਕ ਦਿਨ ਛੱਡ ਕੇ ਫਿਰ ਠੀਕ ਰਹਿੰਦਾ ਵਾ, ਨਾਲੇ ਗੇੜਾ ਲੋਟ ਰਹਿੰਦਾ।
ਜੀ ਪਿੰਡੋਂ ਨਿਕਲੇ ਆਏ ਆ ਜੀ, ਪਹੁੰਚ ਚੁੱਕੇ ਆ। ਜਿਵੇਂ ਕਹਿੰਦੇ ਆ ਵੀ ਅਸੀਂ ਕਲਸਿਆਂ ਵੀ ਲੰਘੇ ਨਾ ਆਪਾਂ।
ਹਾਂ, ਭੈਣੀ ਆ ਗਿਆ ਆਪਾਂ
ਭੈਣੀ ਆ ਗਈ, ਭੈਣੀ। ਇਹ ਦਰੇੜਾ ਨਾ,
ਚੌਂਕ। ਹਾਂ, ਇਹ ਚਾਰ ਪੰਜ
ਦਰੇੜਾ ਦਰੇੜਾ ਭੈਣੀ ਭੈਣੀ ਆ ਵੀ ਦੋ ਨੇ ਨਾ,
ਦੋ ਨੇ, ਕਈ ਨੇ।
ਇੱਕ ਰੋੜਾ ਇੱਕ ਦਰੇੜਾ।
ਆ ਆ ਗਈ ਲਵੇ ਤਵੇ ਚਾਰ ਤਿੰਨ ਤਿੰਨ ਚਾਰ ਹੋ ਗਈਆਂ ਯਾਰ।
ਰੋੜਾ ਤੇ ਦਰੇੜਾ ਹੀ ਆ,
ਉਹ ਵੀ ਤਾਂ ਇੱਕ ਇਹ ਆ ਗਈ, ਇੱਕ ਉਹ ਆਪਣੇ ਪਖਵਾਲ ਵਾਲੀ ਹੈ, ਇੱਕ ਉਹ ਜਿਹਦੇ ਭੂਆ ਆਪਣੀ।
ਇੱਕ ਉਹਨਾਂ ਵਾਲੇ ਆ। ਫਿਰ ਉਹ ਰੋੜਾ, ਹਾਂ ਉੱਥੇ ਹੀ ਆ, ਉੱਥੇ ਵੀ ਭੂਆ, ਇੱਥੇ ਵੀ ਭੂਆ, ਉੱਥੇ ਚੱਲੇ ਹੋਣੀ ਨੇ।
ਓਏ ਉਹ ਦੂਜੀ ਆ ਬਣੀ ਉਹ ਹੈ।
ਉਹ ਰੋੜਾ ਰੋੜਾ ਲੱਕੀ ਨਾਈ ਵਾਲੀ ਰੋੜਾ ਉਹ।
ਇੱਕ ਤਾਂ ਇੱਕ ਤਾਂ ਮੈਂ ਕਹਿੰਦਾ ਤੇਰੀ ਹੋ ਗਈ ਨਾ ਦਾਦੀ ਦੀ ਮਾਸੀ ਨੇ ਗਈ ਪੱਖਾਂ ਵਾਲੀ, ਉਹ ਆ ਗਈ ਹੈ ਨਾ।
ਹਾਂ ਫਿਰ ਉਹ ਰੋੜਾ ਭੈਣੀ ਆ। ਹਾਂ
ਇੱਕ ਤੇ ਭੂਆ ਕਾਕੇ ਉਹਨਾਂ ਨੇ ਉਹ,
ਹਾਂ ਉਹ ਦਰੇੜਾ ਜਿਹੜੀ ਆਪਾਂ ਲੈ ਕੇ ਆਏ ਆ।
ਹਾਂ, ਇੱਕ ਆ ਆ ਗਈ, ਇਹ ਹੋਰ ਆ।
ਅੱਛਾ ਇਹ ਇਹ ਵੀ ਇਹ ਹੋਰ ਭੈਣੀ ਆ।
ਹਾਂ, ਉਹ ਕਾਕਾ ਇੱਥੇ ਹੋ ਯਾਰ ਕਦੇ ਕਾਕਿਆ ਦੂਜੀ ਆ।
ਅੱਛਾ ਮੈਂ ਵੀ ਕਰੀ ਜਾਵਾਂ, ਕਾਕੇ ਵਾਲੀ ਤਾਂ ਹੈ ਨਹੀਂ, ਮੈਂ ਕਰੀ ਜਾਂਦਾ।
ਨਹੀਂ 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 ਨਹੀਂ, ਕਾਕੇ ਵਾਲੀ ਵੀ ਨਹੀਂ ਹੈਗੀ ਇਹ।
ਗੱਡੀ ਦੇਖੋ ਰਿਓ ਰਿਓ ਯੂਰੀਆ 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 ਯੋ ਰੋ ਰੋ, ਦੇਖ ਕੇ ਧਿਆਨ ਨਾਲ, ਯੋ ਰੋ ਰੋ ਯੂਰੀਆ।
ਕਹਿੰਦੇ ਉਹ ਹੈਗੀ ਆ ਵੀਰੇ ਆਣ ਲੁਕੜੇ। ਉਹ ਹੈ ਕਿੰਨਾ ਜੋ ਆਪਣੇ ਕੋਲ ਪਹੁੰਚ ਗਿਆ, ਕਹਿੰਦੇ ਹੈ ਨਹੀਂ ਬਈ ਬਸ ਲੈ
ਹਾਂ ਉਹ ਬਸ ਗੱਡੀਆਂ ਫੁੱਲ ਨੇ ਆਪਣੇ ਕੋਲੇ ਆ ਕੇ ਤਾਂ ਖਤਮ ਹੈ।
ਦੇਖ ਲੈ ਕਿਉਂ ਜੂੜੀ ਹੈ ਨਾ। ਹਾਂ,
ਯੂਰੀਆ ਹੀ ਆ, ਯੋ ਯੋ ਯੂਰੀਆ ਜਿਹਾ ਗੱਡੀ।
ਉਹ ਰਿਓ ਹੁੰਦਾ ਤਾਂ ਬਹੁਤ ਆ ਜਾਣ ਕੇ ਉਸ ਦਾ।
ਆਹੋ
ਕਹਿੰਦੇ ਕਸੂਰ ਬਈ ਪਤਾ ਕੀ ਆ, ਕਹਿੰਦੇ ਕਸੂਰ ਬੈਂਕਾਂ ਦਾ ਨਹੀਂ ਹੁੰਦਾ ਆਪਣੇ ਦਾ, ਇਹਦਾ ਸਹੀ ਬੰਦੇ ਹੁੰਦੇ ਨੇ।
ਹਾਂ
ਇਹ ਕਸੂਰ ਹੁੰਦਾ ਹਾ ਤਾਂ ਜਿਹੜੇ ਅਫਸਰ ਹੁੰਦੇ ਆ ਉਹ ਆ ਯਾਰ।
ਹਾਂ ਉਹ ਕਰ ਜਾਂਦੇ ਆ।
ਉਹਨਾਂ ਨੇ ਕਰਨਾ ਹੀ ਹੁੰਦਾ ਕੰਮ ਲਾ ਰੇਟ ਉੱਤੇ ਥੱਲੇ ਮਾੜਾ ਮੋਟਾ ਕਰਨ ਨੂੰ।
ਹਾਂ, ਇਹਦਾ ਆਪਣਾ ਭਾਈਚਾਰਾ ਹੁੰਦਾ, ਇਹ ਥੋੜ੍ਹਾ ਕਰਦੇ ਹੁੰਦੇ ਆ ਵੀ ਨਾ ਦਈਏ ਕਿਸੇ ਨੂੰ ਅਸੀਂ।
ਹਾਂ, ਇਹਨਾਂ ਨੇ ਕੀ ਕਰਨਾ ਨਾ ਖਾਣਾ।
ਇਹਦਾ ਆਪ ਖੇਤੀ ਵਾਲਾ ਬੰਦਾ ਹੁੰਦਾ ਹੋਵੇ ਨਾ, ਕਹਿ ਖਾਣੀ ਹੁੰਦੀ ਇਹ ਉਹਨਾਂ ਗੱਲ।
ਹਾਂ ਹਾਂ,
ਇਹ ਜਿਹੜੇ ਤਾਹਾਂ ਅਫਸਰ ਹੁੰਦੇ ਨੇ ਹੋਰ ਹੈ, ਉਹ ਫਿਰ ਜਾਣ ਕੇ ਕਹਿੰਦੇ ਕੰਮ ਕਰਦੇ ਨੇ
ਹੂੰ, ਸਹੀ ਬਾਤ ਹੈ।
ਵੀ ਨਾ ਭੇਜੀਏ। ਜੋ ਨਾ ਭੇਜਿਆ ਫਿਰ ਇਹਨਾਂ ਦੀ ਬਦਨਾਮੀ ਹੋਊ ਹੈ।
ਹਾਂ ਹਾਂ,
ਫਿਰ ਆਪੇ ਕੁਛ ਕਹਿਣ ਕੁਛ ਨਾ ਕਹਿਣ, ਤੇ ਲੋਕਾਂ ਦਾ ਉਹਨਾਂ ਨੂੰ ਕਹਿਣਾ ਹੁੰਦਾ ਵਾ ਜਿਹੜਾ ਮੌਕੇ ਦਾ ਹੁੰਦਾ ਵਾ।
ਯਾ
ਹੁਣ ਕਿਸੇ ਨੂੰ ਕੀ ਪਤਾ ਵੀ ਉਹ ਗਾਹਾਂ ਤੋਂ ਨਹੀਂ ਆ ਰਿਹਾ।
ਯਾ, ਸਹੀ ਗੱਲ ਹੈ। ਯਾ ਬੇਬੀ, ਆ ਆ ਆ ਰੈਕੋਰਡ ਵਾਲਾ ਪੰਪ ਆ ਗਿਆ ਹਨਾ।
ਦੇਖਣਾ ਦਾ ਇਹ ਦੇਖਣਾ ਦਾ ਹੀ ਕਹੂ। ਹਾਂ,
ਜੈ ਬੇਬੀ,
ਇੱਕ ਤਾਂ ਹਲੇ ਪਾਸ ਦੇ ਨੂੰ ਇਹ
ਦੋ ਦਸ ਟਾਰੀਆਂ ਰਿਓ ਵਾਲੀਆਂ। ਇਹ ਮਾਰੇ ਬੱਤੀ, ਇੰਨਾ ਵਾਲਿਆਂ ਨੂੰ ਅਕਲ ਹੀ ਨਹੀਂ ਹੈਗੀ ਵੀ ਹਨਾ, ਵੀ ਹਾਂ ਹੱਥ ਤਾਂ ਕੋਈ ਵੀ ਨਹੀਂ ਮਾਰ ਦਿੰਦਾ।
ਹੋਰ ਵੀ ਰੇਸ ਤੋਂ ਓਏ ਉਹ ਮੈਨੂੰ ਵੀ ਰੇਸ ਤੋਂ ਮਾੜਾ ਪੈਰ ਚੱਕ ਲਾ ਯਾਰ ਹਲਕਾ ਜਿਹਾ।
ਹਾਂ ਬਸ ਬੰਦਾ ਕਹਾ ਓਏ ਹਿਸਾਬ ਡੈਡੀ ਦੇ ਕਹਿਣਾ ਕੋ, ਡੈਡੀ ਆਪਣਾ ਹੁਣ ਪੁਰਾਣਾ, ਉਹ ਇੰਨਾ ਹਿਸਾਬ ਨਹੀਂ ਕਹਿੰਦਾ ਇਹਨਾਂ ਨੂੰ।
ਹਾਂ ਵੀ ਤੂੰ ਰੇਸ ਤੋਂ ਮਾੜਾ ਪੈਰ ਚੱਕ ਲਾ, ਉਹਨੂੰ ਕਹਿਣਾ ਬੰਦਾ ਹੋਵੇ ਵੀ ਜੋ ਮਗਰ ਬੰਦਾ ਆ ਰਿਹਾ ਕੋਈ ਵੀ ਰੇਸ ਤੋਂ ਮਾੜਾ ਪੈਰ ਚੱਕ ਹੀ ਲਵਾਂ ਤਾਂ ਸਾਨੂੰ ਇਹਨੂੰ ਪਾਸ ਹੋ ਜੂ।
ਹਾਂ ਹਾਂ ਹਾਂ,
ਆ ਲੈ ਇਹਦਾ ਮੋਦੀ ਆ ਲੈ, ਕਿਉਂ ਦੇਖ
ਯਾ ਆ ਕਿਆ ਯਾ ਯਾ ਇਹ ਟਲਦੇ ਨਹੀਂ, ਇਹ ਹੋਰ ਆ ਕੋਈ, ਇਹ ਇਹਨਾਂ ਦਾ ਹੋਊ ਕੋਈ ਸਰਦਾਰ ਲਿਖਿਆ ਹੋਇਆ, ਸਰਦਾਰ ਨਗੌਰ, ਨਗੌਰੀਏ ਨੇ ਇਹ, ਇਹ ਨਗੌਰੀਏ ਨੇ ਕਮਲ ਹੋਵੇ, ਸਰਦਾਰ ਨਗੌਰ, ਸੰਸਦ ਨਗੌਰ, ਇਹ ਸੰਸਦੀ ਆ ਕੋਈ, ਸੰਸਦੀ, ਸੰਸਦ ਨਗੌਰ।
ਇਹ ਕਹੇ ਮੋਦੀ ਆ, ਇਹ ਹੋਰ ਕੋਈ ਆ, ਹੋਰ ਕੁਛ ਆ ਇਹ ਇਹ ਕੋਈ ਹੋਰ ਹੋ ਕੁਛ, ਇਹ ਪੱਕੇ ਆਏ ਕੋਈ ਇਹ ਸਪੋਰਟਰ ਕੋਈ ਇਹ ਨਾ। ਹਾਂ, ਉਧਰ ਹੋ ਕੋਈ ਪਾਰਟੀ ਕੋਈ ਇਹ ਲੋਕਤੰਤਰ ਨਾ ਲੋਕਤੰਤਰ ਪਾਰਟੀ, ਇਹ ਹੋਰ ਕੋਈ ਪਾਰਟੀ ਕਹਿੰਦਾ ਇਹ।
ਹਾਂ ਹਾਂ, ਆਪਾਂ ਜਾਣਾ ਗਾਹਾਂ ਪਹਿਲਾਂ।
ਆਹ ਕਹਾਂ ਜਾਈਏ,
ਉਹ ਠੀਕ ਹੈ ਠੀਕ ਹੈ, ਕੰਮ ਨਿਬੇੜੇ ਚੰਗਾ ਹੁੰਦਾ ਹੈ।
ਮੈਂ ਦੇਖਦੀ ਨਵਾਂ ਕੰਮ ਕਦੇ ਆਪਣਾ ਹੁੰਦਾ ਹੋਇਆ ਹੱਲ।
ਹਾਂ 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 ਹਾਂ, ਰੈਕੋਰਡ ਦੇ ਵਿੱਚ ਕਹਿੰਦੇ ਅਸੀਂ ਐਂਟਰ ਹੋ ਚੁੱਕੇ ਆ।
ਉਹ
ਐਂ ਜੀ,
ਲੈ ਇੱਕ ਜੀ ਭੁੱਲਿਆ ਆਪਾਂ ਘਰੇ ਚੱਲ ਉਹ ਜਾ ਯਾਰ, ਉਹ ਸਪੀਕਰ ਭੁੱਲਿਆ ਆਪਾਂ।
ਕੀ ਭੁੱਲ ਗਏ ਹੁਣ? ਸੱਚੀ? ਉਹ ਯਾਰ ਉਹ ਤੇ ਤਾਂ ਆਪਾਂ ਕਰਨਾ ਹੁੰਦਾ, ਮੈਂ ਗਾਣਾ ਰਿਕਾਰਡ ਕਰਨਾ ਜੀ ਅੱਜ।
ਹੋਰ ਯਾਰ ਓਏ ਭੈਣ ਜਦ ਗੱਲ ਦਿਮਾਗ ਨਾਲ ਆਈ ਨਹੀਂ ਓਏ।
ਕੋਈ ਨਾ, ਗਾਣਾ ਅੱਜ ਮੈਂ ਪੂਰਾ ਘੈਂਟ ਲਿਖੀ ਬੈਠਾ।
ਚੱਲ ਕੋਈ ਨਹੀਂ, ਇੱਥੇ ਦੇਖਾਂਗੇ ਆਪਾਂ ਕੋਈ ਹੋਵੇ ਨਾ ਵਧੀਆ ਬੰਦਾ ਹੋਵੇ ਨਾ ਕੋਈ
ਹਾਂ, ਇਹ ਕੋਈ ਤੇ ਪਹਿਲਾਂ ਨੀ ਨਿਗਾਹ ਮਾਰੀ ਹੋਈ,
ਹੈ।
ਪਹਿਲਾਂ ਹੀ ਨਿਗਾਹ ਮਾਰੀ ਹੋਈ।
ਅਗਰ ਆਪਾਂ ਨੂੰ ਕੀ ਪਤਾ ਆਪਾਂ ਦਾ ਉਹ ਆ ਇੱਕ ਪੋਸਟਰ ਵਾਲੀ ਪਤਾ
ਐ
ਇੱਧਰ ਹੈਗਾ ਇੱਕ ਬੰਦਾ, ਵੱਡੀ ਨਿਗਾਹ ਮਾਰ ਕੇ ਮੈਂ ਪੁੱਛ ਕੇ ਆਉਂਦਾ।
ਪੁੱਛੋ ਜੀ ਪੁੱਛੋ। ਕਰਤੀ ਮਲੀਆ ਮੇਟ, ਰੈਕੋਰਡ ਦੇ ਵਿੱਚ ਫਿਰਦੇ ਆਂ ਸ਼ਹਿਰ ਦੇ। ਹਾਂਜੀ, ਇੱਥੇ ਹੀ ਲਾ ਦਿੰਦੇ ਆ, ਗੱਲ ਕਿਹੜੀ ਆ, ਸਾਰਾ ਸ਼ਹਿਰ ਆਪਣਾ ਹੀ ਆ। ਆ ਪੱਠਿਆਂ ਦੀ ਟਾਲ ਆ ਗਈ।
ਜੋ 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 ਸਾਰੇ ਭੈਣ ਭਰਾ ਨਾਲ ਜੁੜੇ ਰਹੋ ਜੀ। ਬਹੁਤ ਬਹੁਤ ਵਧੀਆ ਤੋਂ ਵਧੀਆ ਆਪਾਂ ਕਰਾਂਗੇ, ਵਧੀਆ ਤੋਂ ਵਧੀਆ ਜ਼ੋਰ ਲਾਵਾਂਗੇ ਪੂਰਾ। ਸਾਰੇ ਭੈਣ ਭਰਾ ਦੇਖਿਆ ਕਰੋ ਜੀ ਬਲੌਗ। ਚਲੋ ਜੀ, ਅਸੀਂ ਆਪਣੀ ਮੰਜ਼ਿਲ ਤੇ ਪਹੁੰਚ ਗਏ, ਪਹੁੰਚ ਗਏ, ਪਹੁੰਚ ਗਏ ਮੰਜ਼ਿਲ ਤੇ।
ਪਹੁੰਚ ਗਏ ਬਈ।
ਯੋ ਯੋ
ਉਹ ਉੱਥੇ ਕਿਹੜਾ ਹਾਲ ਯਾਰ, ਟਰੱਕ ਵਾਲਾ ਖੜ ਗਿਆ ਆ ਗਿਆ ਯਾਰ।
ਟਰੱਕ ਵਾਲਾ ਪਿੱਛੇ ਗਾਹਾਂ ਖੜਾ, ਆਪਾਂ ਤਾਂ ਆਪਣੀ ਜਗ੍ਹਾ ਨਹੀਂ ਕੋਈ ਮੱਲ ਸਕਦਾ ਨਾ ਬੇਬੇ।
ਅੱਛਾ, ਜਗ੍ਹਾ ਤਾਂ ਆਪਣੇ ਕੋਲ ਕੋਈ ਨਹੀਂ, ਜਾਂ ਕੋਈ ਗੱਲ ਨਹੀਂ, ਜਗ੍ਹਾ ਗਾਹਾਂ ਹੀ ਆ। ਹਾਂ,
ਕਿਵੇਂ ਉਹਦਾ? ਨਹੀਂ ਨਹੀਂ, ਉੱਥੇ ਹੀ ਖੜਾ ਆਪਣੇ ਤੇ ਆ।
ਨਹੀਂ ਨਹੀਂ, ਗਾਹਾਂ ਵੜ।
ਗਾਹਾਂ ਕਰਾ ਦਿੰਦੇ ਆਪਾਂ, ਆਪਾਂ ਗਾਹਾਂ ਕਰਾ ਦਾਂਗੇ।
ਨਹੀਂ, ਗਾਹਾਂ ਹੀ ਆ।
ਐਡੀ ਕਿਹੜੀ ਗੱਲ ਆ, ਗਾਹਾਂ ਕਰਾ ਦਾਂਗੇ ਆਪਾਂ।
ਮੈਂ ਕਹਿੰਦਾ ਗਾਹਾਂ, ਮੈਂ ਕਹਿੰਦਾ ਗਾਹਾਂ ਹੀ ਆ, ਕਹਿ ਦਾਂਗੇ।
ਚੱਕ ਚੱਕ ਦਾਂਗੇ ਉਹਨੇ। ਨਹੀਂ, ਗਾਹਾਂ ਹੀ ਆ, ਗਾਹਾਂ ਹੀ।
ਮੈਂ ਕਿਹਾ ਜਾਈ ਵੜਨਾ ਬੰਦੇ ਨੇ ਉਹਨੇ ਕਿਹੜਾ ਇੱਥੇ ਆ,
ਉਹਨੇ ਤਾਂ ਰੋਜ਼ ਚਾਹ ਪੀਣ ਰੁਕਿਆ ਢਾਬੇ ਤੇ। ਹਾਂ, ਉਹਨੇ ਚਲੇ ਹੀ ਜਾਣਾ ਕਮਲ, ਕੋਈ ਚੱਕਰ ਨਹੀਂ। ਚੱਲ ਲੰਘ ਜਾਣਾ, ਲੰਘ ਗਿਆ। ਬਸ ਤੂੰ ਸਿੱਧੀ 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 ਇੱਥੇ ਉਤਰ ਜੂ ਮੈਂ।
ਕਿੱਥੇ ਯਾਰ?
ਹਾਂ,
ਉੱਧਰ ਮੌਕੇ ਕੋਈ ਗੱਲ ਨਹੀਂ। ਪਹਿਲਾਂ ਲਾਵਾਂ ਸਬਜ਼ੀ।
ਲਓ ਜੀ, ਵੀਰ ਜੀ ਲਾ ਰਹੇ ਨੇ ਗੋਭੀ, ਦੁਕਾਨਦਾਰੀ ਲਾ ਰਹੇ ਨੇ ਸਾਡੀ। ਆਹ ਸਾਡੀ ਵੀ ਮੇਰੀ ਵੀਲ ਚੇਅਰ ਪਈ ਹੈ ਜੀ। ਆਹ ਗੋਭੀ ਪਈ ਹੈ, ਕੁਛ ਕੁਛ ਗੋਭੀ ਉੱਧਰ ਹੁੰਦੀ ਹੈ ਸਾਡੀ ਰੱਖੀ ਹੋਈ। ਇਹ ਲਿਫਾਫਿਆਂ ਦੇ ਵਿੱਚ ਤਾਂ ਪਾ ਲੈਂਦੇ ਹਾਂ, ਫਿਰ ਨਿਸਰ ਜਾਂਦੀ ਹੈ ਨਾ, ਤਾਂ ਕਰਕੇ ਲਿਫਾਫ ਲਿਫਾਫਿਆਂ ਦੇ ਵਿੱਚ ਪਾ ਲੈਂਦੇ ਹਾਂ ਅਸੀਂ।
ਗੁਰ ਪ੍ਰਸਾਦ। ਵਾਹਿਗੁਰੂ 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 ਵਾਹਿਗੁਰੂ।
ਜੇ ਨਾ ਤੇਲ ਦੇ ਵਿੱਚ ਵੀ ਰੱਖ ਦਈਏ ਨਾ, ਤਾਂ ਵੀ ਫੁੱਲੀ ਜਾਂਦੀ ਆ ਰਾਤੋਂ ਰਾਤ, ਇਹ ਲਿਫਾਫਿਆਂ ਦੇ ਵਿੱਚ ਨਹੀਂ ਫੁੱਲਦੀ। ਦੁਕਾਨਦਾਰੀ ਲੱਗ ਗਈ ਹੈ ਜੀ। ਬਾ ਹੁਣ ਮੈਨੂੰ ਮੇਰਾ ਭਰਾ ਤਾਰੂਗਾ ਜੀ ਥੱਲੇ। ਸਾਰੇ ਭੈਣ ਭਰਾ ਜੁੜੇ ਰਹੋ ਜੀ ਨਾਲ। ਲਓ ਜੀ, ਵੀਲ ਚੇਅਰ ਆ ਗਈ ਆ ਜੀ। ਹੁਣ ਮੈਂ ਉਤਰਨ ਲੱਗਦਾ ਜੀ ਥੱਲੇ ਤੇ ਫੇਰ ਜਾ ਕੇ ਬਹਿਨੇ ਆਪਾਂ ਦੁਕਾਨਦਾਰੀ ਤੇ। ਗੱਡੀ ਬੈਕ ਲੱਗ ਰਹੀ ਹੈ ਜੀ, ਗੱਡੀ ਬੈਕ ਲੱਗ ਰਹੀ ਹੈ, ਲੱਗ ਗਈ ਜੀ। ਪੂਰੀ ਓਕੇ ਰਿਪੋਰਟ ਹੈ ਜੀ, ਜਮਾ ਕੰਮ ਸੈੱਟ ਆ ਜੀ। ਦੁਕਾਨਦਾਰੀ ਲੱਗ ਗਈ ਆ, ਬਾਹਰ ਆ ਗਿਆ ਮੈਂ, ਥੱਲੇ ਬਹਿ ਗਿਆ, ਗੱਡੀ ਬੈਕ ਕਰ ਲਈ ਆ ਜੀ। ਕਮਲਾ ਫਲ ਬਾਹਰ ਨੂੰ ਕੱਢ ਦੇ ਵੀਰੇ, ਪੱਤੇ ਰਾਹ ਤੇ ਨੂੰ ਕਰ ਦੇ, ਪੱਤੇ ਰਾਹ ਤੇ ਨੂੰ ਕਰ ਦੇ।
ਰੋਡ ਬਹੁਤ ਵਗਦਾ ਜੀ, ਰੋਡ ਬਹੁਤ ਜ਼ਿਆਦਾ ਵਗਦਾ, ਬਹੁਤ ਜ਼ਿਆਦਾ। ਰੋਡ ਤਾਂ ਇੰਨਾ ਵਗਦਾ, ਰੋਡ ਦੀ ਕੋਈ ਹੱਦ ਨਹੀਂ, ਕੋਈ ਸੀਮਾ ਨਹੀਂ ਰੋਡ ਦੀ। ਭਾਈ ਦੁਨੀਆ ਬਹੁਤ ਜ਼ਿਆਦਾ ਵੱਧ ਚੁੱਕੀ ਹੈ, ਰੋਡ ਦੀ ਕੋਈ ਸੀਮਾ ਨਹੀਂ ਹੈ। ਰੋਡ ਬਹੁਤ ਜ਼ਿਆਦਾ ਵਗ ਰਿਹਾ। ਰੋਡ ਤਾਂ ਜਿਵੇਂ ਕਹਿੰਦੇ ਵੀ ਤਾੜ ਬੰਦਾ, ਤਾੜ ਬੰਦਾ, ਤਾੜ ਬੰਦਾ ਆ ਰਿਹਾ। ਪੂਰਾ ਕੰਮ ਜੋਰਾਂ ਸ਼ੋਰਾਂ ਤੇ ਚੱਲ ਰਿਹਾ। ਆ ਜਾਓ ਜੀ, ਆ ਜਾਓ, ਆ ਜਾਓ ਜੀ, ਆ ਜਾਓ। ਗੋਭੀ ਗੋਭੀ ਗੋਭੀ। ਸਾਈਡ ਤੇ ਲਾ ਦੇ ਜਿਹੜੇ ਦਿਸਣ ਦੂਰੋਂ, ਉਧਰੋਂ ਪਰਿਓਂ ਵੀ, ਇਧਰੋਂ ਵੀ ਦੂਰੋਂ ਦਿਸਣ। ਸੈੱਟ ਕਰ ਦੇ ਸਮਾਰ ਕੇ। ਤੇਰਾ ਜਿਹੜਾ ਨਾਗ ਦਿੰਦਾ ਨਾ ਪਿਛਲੇ ਪਾਸੇ, ਇਹ ਜਿਹੜਾ ਤੇਰਾ ਗੋਰੀਲਾ ਪਿਛਲੇ ਪਾਸੇ ਨਾਗ, ਇਹ ਧੱਕ ਬਾਹਲੀ ਪਾਉਂਦਾ। ਆਏ ਨਾਗ ਟੀ ਸ਼ਰਟ ਤੇ ਨਾਗ ਆ ਨਾ, ਤੈਨੂੰ ਨਹੀਂ ਪਤਾ।
ਪਰਾਂ ਹੋ ਜਾ ਮਾ।
ਔਰ ਜੋੜਨ ਨੂੰ ਰਹਿਣ ਦੇ, ਐ ਵੀ ਲੋਟ ਆ ਖੜਾ ਦਾ। ਠੀਕ ਹੈ, ਚੱਕ ਦੋ, ਚੱਕ ਦੋ, ਆ ਜਾਓ, ਆ ਜਾਓ, ਆ ਜਾਓ। ਆ ਜੀ ਹੁਣ ਪੀਨੇ ਆਪਾਂ ਚਾਹ। ਚਾਹ ਪੀ ਰਹੇ ਆ ਐ, ਹੁਣ ਉਧਰ ਵੀ ਕਰਦੇ ਐ।
ਤੱਤੀ ਗਰਮ ਬੜੀ ਪਈ ਆ,
ਅਸੀਂ ਤਾਂ ਚਾਹ ਨੂੰ ਵੀ ਜੱਫੀਆਂ ਪਵਾਈ ਦੀਆਂ ਨੇ।
ਗਰਮ ਤਸੀਰ ਗਰਮ ਹੁੰਦੀ ਆ ਨਾ।
ਚਾਹ ਪੀ ਰਹੇ ਆ ਜੀ, ਤੇ ਆਪਾਂ ਉਹ ਲੈਣਾ ਭੁੱਲ ਹੀ ਗਿਆ ਅੱਜ ਕੁਛ ਮਾੜਾ ਮੋਟਾ। ਚੱਲ ਹਾਂ ਹਾਂ ਕੋਈ ਨਾ, ਉਹ ਤਾਂ ਚੋ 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 ਗੋਬੀ ਚੱਕ ਦੋ ਫੱਟੇ।
ਕੋਈ ਨਹੀਂ, ਜਾ ਕੇ ਲਾਉਣਾ ਹੀ ਆ ਮੈਂ ਫਿਰ ਉਹਨੂੰ ਪਿਆ ਉਹਦਾ ਸਮਾਨ ਲਿਆਵਾਂ
ਰਾਹ ਬਹੁਤ ਵਗਦਾ। ਇੱਧਰ ਭੋਗ ਪੈ ਕੇ ਹਟਿਆ ਜੀ ਆਪਣੇ ਭਾਈ।
ਅੱਜ। ਹਾਂ,
ਬਾਕੀ ਸਾਢੇ ਤਿੰਨ ਸੌ ਸਾਲਾ ਬਾਬਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਚੱਲ ਰਿਹਾ। ਸਾਰੇ ਭੈਣ ਭਰਾ ਹਨਾ, ਸ਼ਹੀਦੀ ਦਿਹਾੜਾ ਚੱਲ ਰਿਹਾ ਵੀ ਸਾਰੇ ਭੈਣ ਭਰਾ ਪਾਠ ਕਰੋ ਵੱਧ ਤੋਂ ਵੱਧ, ਸਵੇਰੇ ਉੱਠ ਕੇ ਮੱਥਾ ਟੇਕੋ, ਪਾਠ ਕਰੋ। ਜਾਣ ਦੀ ਇਹ ਦਿਨ ਹੁਣ ਤੋਂ ਜਿਵੇਂ ਕਹਿ ਦਈਏ ਮੂਹਰੇ ਸਭਾ ਆ ਗਈ ਹਨਾ, ਇਹ ਵਧੀਆ।
ਆ ਜਿਹੜਾ ਜਿਵੇਂ ਪੋਹ ਪੋਹ ਮਾਘ ਆ, ਜਦ ਚੰਗੀ ਹੁੰਦੇ ਕਹਿੰਦੇ ਪੋਹ ਹੋਇਆ, ਮਾਘ ਹੋਇਆ,
ਹਾਂ ਚੰਗੇ ਹੋ, ਚੰਗੇ ਦਾ ਚਲੋ ਆਪਾਂ ਹਨਾ ਉਹ ਨੇ ਭਗਤੀ ਕਰੋ ਬਸ, ਸ਼ਹੀਦੀ ਦਿਨ ਨੇ ਬਸ ਬਸ ਭਗਤੀ ਕਰੋ ਜਿੰਨੀ ਕਰ ਹੁੰਦੀ ਆ ਵੱਧ ਤੋਂ ਵੱਧ ਸਾਰੇ ਭੈਣ ਭਰਾ।
ਭਗਤੀ ਨੂੰ ਜਿਵੇਂ ਆਪਾਂ ਕਹਿੰਦੇ ਆ ਗੱਲ, ਇਹ ਸ਼ਹੀਦੀ ਦਿਨ ਨੇ ਆਪਣੇ। ਹਾਂ, ਪੋਹ ਮਾਘ ਦੇ, ਠੀਕ ਹੈ ਗੱਲ, ਕਿਉਂਕਿ ਪੂਰੇ ਸਾਲ ਦੇ ਦੋ ਮਹੀਨੇ ਆਪਣੇ ਸ਼ਹੀਦੀ, ਜਿੰਨਾ ਕੁਛ ਹੋਇਆ ਦੇਖ ਲੈ ਆਪਣੇ ਹੈ, ਆਹ ਦੋ ਮਹੀਨੇ ਬੜਾ ਕੁਛ ਹੋਇਆ ਨਾ ਪੋਹ ਤੇ ਮਾਘ ਚ।
ਹਾਂ ਬਾਹਲਾ ਕੁਛ, ਬਾਹਲਾ ਕੁਛ, ਬਹੁਤ ਜ਼ਿਆਦਾ। ਇੱਕ ਤਾਂ ਹੁਣ ਸ੍ਰੀ ਗੁਰੂ ਤੇਗ ਬਹਾਦਰ ਜੀ ਆ ਗਏ ਫੇਰ ਮੂਹਰੇ,
ਹਾਂ, ਇਹ ਕਹਿੰਦੇ ਦਿਨ ਚੰਗੇ ਨੇ ਐ ਹੁੰਦਾ, ਜਿਹੜਾ ਬੰਦਾ ਭਗਤੀ ਕਰਦਾ ਨਾ ਉਹਦੇ ਲਈ ਜਦ ਬਾਹਲੇ ਚੰਗੇ ਨੇ।
ਉਹਦੇ ਲਈ ਤਾਂ ਬਾਹਲੇ ਜ਼ਿਆਦਾ ਚੰਗੇ ਨੇ। ਤਾਂ ਹੀ ਮੈਂ ਕਹਿਣਾ ਉਹਨਾਂ ਮਤਲਬ ਵੀਰੇ ਲਾਈਵ 'ਚ ਵੀ ਕਹਿਣਾ
ਹਾਂ, ਕਹਿੰਦੇ ਫੜ ਦੁੱਗਣਾ ਤਿੱਗਣਾ ਹੋ ਕੇ ਮਿਲਦਾ।
ਲੈਬ 'ਚ ਵੀ ਕਹਿਣਾ ਮੈਂ ਮੈਂ ਆਪਾਂ ਬਲੌਗ 'ਚ ਵੀ ਕਹਿੰਦੇ ਆ ਵੀ ਭਾਈ ਸਾਰੇ ਸਵੇਰੇ ਉੱਠ ਕੇ ਪਾਠ ਕਰੋ, ਵੱਧ ਤੋਂ ਵੱਧ ਕਰੋ ਜਿੰਨਾ ਹੋ ਸਕੇ ਦਿਲੋਂ, ਜਿੰਨਾ ਹਾਂ ਜਿੰਨੇ ਆਪਣੇ ਜੇ ਕੋਈ ਪਾਪ ਕੁਛ ਵੀ ਹੈ ਤੇਰਾ, ਮੈਂ ਕਹਿੰਦਾ ਜੇ ਤੈਨੂੰ ਤੇਰੇ ਤੇ ਪਹਾੜ ਡਿੱਗਣਾ ਤਾਂ ਰੋੜੀ ਬਣ ਦੂ।
ਹਾਂ, ਐਂ ਆ। ਜਾਂ ਕਹਿੰਦਾ ਉਹ ਮਾਘ ਜਿਵੇਂ ਪਾਪ ਪੁੰਨ ਹੁੰਦਾ ਕੋਈ ਹਨਾ, ਉਹ ਮੁਫਤ ਹੀ ਆ ਯਾਰ, ਪਾਪ ਹੋ ਗਿਆ ਕੋਈ, ਕਿਉਂਕਿ ਬੰਦੇ ਦਾ ਪਾਪ ਦਾ ਕਿਹੜੀ ਗੱਲ ਹੋ ਜਾਂਦਾ ਹੁੰਦਾ ਮਤਲਬ ਮਰੇ ਕੋਈ।
ਕੋਈ ਵੀ ਦੁੱਧ ਧੋਤਾ ਕੋਈ ਵੀ ਨਹੀਂ ਹੁੰਦਾ।
ਹਾਂ, ਕੋਈ ਹੁੰਦਾ, ਕੋਈ ਵੀ ਨਹੀਂ ਹੁੰਦਾ
ਹਾਂ, ਇਹ ਤਾਂ ਗੱਲਾਂ ਵਾਧੂ ਹੁੰਦੀਆਂ ਨੇ ਵੀ ਦਾੜੇ ਰੱਖ ਕੇ ਵੀ ਨਹੀਂ ਦੁੱਧ ਧੋਤੇ ਹੁੰਦੇ।
ਵੀ ਬੰਦਾ ਐ ਨਾ ਕਰੇ ਵੀ ਜੰਗ ਕਰੇ, ਪਰ ਬੰਦੇ ਦੇ ਭੁੱਲ ਭੁਲੇਖੇ ਹੈ ਧੱਕੇ ਖਾ ਗਿਆ, ਚਲੋ ਹੋ ਗਿਆ।
ਹਾਂ, ਜਾਣ ਬੁੱਝ ਕੇ ਤਾਂ ਕੋਈ ਵੀ ਨਹੀਂ ਕਰਦਾ, ਹੋ ਜਾਂਦਾ ਹੈ। ਆ ਜੀ ਰੱਬ ਦੀ ਮਿਹਰ ਨਾਲ ਬਸ ਜੁੜੇ ਰਹੋ, ਜੁੜੇ ਰਹੋ, ਜੁੜੇ ਰਹੋ। ਵਾਣੀ ਦੇਖ ਲੈਂਦੇ ਆ ਫਿਰ।
ਉਹ ਦੇਖੀ ਸਹੀ ਗੱਲ, ਚਾਹੇ ਦਰਦ ਲਾ ਦੇ ਜਾ ਕੇ।
ਬੰਦੇ ਦੀ ਸ਼ਿਕਾਇਤ ਆਈ ਆ ਮੈਨੂੰ, ਕਹੇ ਤੁਸੀਂ ਫੜਦੇ ਹੋ ਫੋਨ, ਕਹਿੰਦੇ ਬੰਦਿਆਂ ਦਾ ਮੂੰਹ ਤਾਂ ਦਿਖਾਇਆ ਕਰੋ ਸਮਾਰ ਕੇ,
ਕਿਵੇਂ?
ਵੀ ਤੁਸੀਂ ਸੜਕ ਤੇ ਵੀ ਥੱਲੇ ਹੀ ਕੈਮਰਾ ਰੱਖਦੇ ਹੋ, ਵੀ ਪੂਰਾ ਦਿਖਾਇਆ ਕਰੋ ਐ ਸਮਾਰ ਕੇ।
ਹਾਂ, ਉਹ ਐ ਹਰੇਕ ਦਾ ਮੂੰਹ ਦਿਖਾਉਂਦਾ ਹੁੰਦਾ ਯਾਰ,
ਉਹੀ ਤਾਂ ਗੱਲ ਆ ਯਾਰ, ਵੀ ਹੁਣ ਅਗਲਾ ਗੁੱਸਾ ਮੰਨ ਜੇ, ਗਲ ਪੈ ਜੇ ਕੋਈ ਫੇਰ।
ਜਿਹੜਾ ਕੋਈ ਲਿਹਾਜੀ ਆਪਣਾ ਖਾਸ ਆ। ਹਾਂ,
ਹੁਣ ਜਿਵੇਂ ਤੇਰਾ ਵੀ ਇਹ
ਅਗਲਾ ਅਗਲਾ ਕਹੂ ਤੂੰ ਤਾਂ ਐਂ ਗੱਲ ਕਰੇ
ਦੇਖਦੇ ਆ ਵੀ ਹੁਣ ਤੂੰ ਕਰਦਾ, ਇੱਕ ਵਾਰੀ ਚ ਲੈਣੀ ਚਾਹੀਦੀ ਆ ਫਿਰ ਉਹ ਗਰਦਨ ਜੀ, ਇੱਕ ਵਾਰੀ ਚ ਲੈਣੀ ਚਾਹੀਦੀ ਆ ਗਰਦਨ।
ਲੈ ਗਈ ਆਰਾਮ ਨਾਲ,
ਪਾਲਕ ਹੈਗੀ ਆ,
ਚਾਹੇ ਝਟਕਾ ਲਵਾ ਲੈ।
ਯੋ ਬੇਬੀ ਸਤਿ ਸ੍ਰੀ
ਪਾਲਕ ਹੈਗੀ
ਮਾਤਾ ਅੱਜ ਨਹੀਂ
ਅਕਾਲ ਜੀ।
ਪਾਲਕ
ਨਾ, ਮਾਤਾ ਅੱਜ ਨਹੀਂ ਮਾਤਾ ਹੈਗੀ।
ਪਾਲਕ ਨਹੀਂ ਲਿਆਂਦੀ ਜੀ ਅੱਜ।
ਲਿਆਇਆ ਨੀ।
ਮੈਂ ਬੈਕਰੀ ਸੀਗੀ ਤਾਂ ਲੈ ਕੇ ਨਹੀਂ ਆਇਆ ਮੈਂ ਅੱਜ।
ਨਹੀਂ ਜੀ
ਹੁਣ ਤਾਂ ਬੁੜੀਆਂ ਬਥੇਰੀਆਂ ਸਾਗ ਨੂੰ ਜਾਇਆ ਕਰਨਗੀਆਂ, ਬਥੇਰੀ ਟੁੱਟਿਆ ਕਰੂਗਾ।
ਪਾਲਕ
ਤੇ ਹੁਣ ਤਾਂ ਮੈਂ ਲਿਆ ਕਰੂੰਗਾ ਜੇ ਪਾਲਕ ਲਿਆ ਕਰਾਂਗੇ।
ਲੈ ਆਇਆ ਕਰਾਂਗੇ ਜੀ।
ਹਾਲੇ ਆ ਸਾਗ ਹੋ ਗਿਆ ਨਾ ਹੁਣ, ਬਥੇਰੀਆਂ ਮਹੱਲੇ ਦੀਆਂ ਬੁੜੀਆਂ ਇੱਧਰ ਆਉਂਦੀਆਂ ਨੇ
ਹਾਂ, ਉਹ
ਅੱਛਾ ਜੀ,
ਸਾਗ ਮੈਂ ਉਦੋਂ ਦੇਖੀ ਸੀ, ਮੈਂ ਕਿਹਾ ਹੈਗੀ ਸੀ ਇਹਦੇ ਕੋਲੇ।
ਮੈਂ ਤਾਂ ਨੀ ਲੈ ਕੇ ਆਇਆ, ਮੈਂ ਵਿਕਦੀ ਨਹੀਂ ਹੈਗੀ, ਮੈਂ ਸੁੱਕਦੀ ਆ ਪਲਕ ਪਈ ਪਈ ਹੈਂ
ਪੱਤੇ ਨਹੀਂ ਲਿਆਉਂਦੇ ਤੁਸੀਂ, ਜੇ ਹੈਗੇ ਤਾਂ ਵਾਧੂ ਮੈਂ ਕਿਹਾ ਲੈ ਆਇਆ ਕਰੋ।
ਉਹ ਫਿਰ ਛੱਪ ਫਿਰ ਸੁੱਕ ਜਾਂਦੀ ਆ ਨਾ। ਲਿਆ ਦਾਂ ਮੈਂ ਤਾਂ ਗੱਲ ਪਤਾ ਕੀ ਆ, ਸਾਡੇ ਪਸ਼ੂ ਆਪਦੇ ਵੱਧ ਨੇ ਇੱਕ
ਪੱਥੇ ਮਾਤਾ ਪੱਤੇ ਰੋਜ਼ ਆ ਨਹੀਂ ਹੁੰਦਾ ਹੈਗਾ।
ਚੱਲ ਕੋਈ ਨਾ ਕੋਈ ਨਾ ਕੋਈ ਨਾ, ਕੋਈ ਨਾ।
ਤਾਂ ਇੱਕ
ਮੈਂ ਤਾਂ ਪੱਠੇ ਮੁੱਲ
ਇੱਕ ਵਾਰ ਰੋਜ਼
ਪਿੰਡ ਦੇ, ਜਿਵੇਂ ਹੁਣ ਤੁਸੀਂ ਮੇਰੀ ਗੱਲ ਸੁਣੋ, ਪਤਾ ਕੀ ਗੱਲ ਆ, ਜਿਵੇਂ ਹੁਣ ਪਿੰਡ ਦੇ, ਜਿਵੇਂ ਹੁਣ ਤੁਸੀਂ ਕਹਿ ਦਿੰਦੇ ਹੋ ਉਵੇਂ ਪਿੰਡ ਦੇ ਵੀ ਕਹਿ ਦਿੰਦੇ ਆ, ਸਾਰਿਆਂ ਦੇ ਮੂੰਹ ਰੱਖਣਾ ਪੈਂਦਾ ਜੀ,
ਲਿਆ ਹੋਇਆ ਆ ਤੇ ਹੁਣ ਤੂੰ ਹਾਂ ਹਾਂ ਆਹੋ ਠੀਕ ਆ, ਹਾਂ ਚੱਲ ਕੋਈ ਨਾ ਕੋਈ ਨਾ,
ਮੌਕੇ ਤੇ ਆ ਜਾਂਦੀਆਂ ਨੇ ਬੁੜੀਆਂ, ਫਿਰ ਉਹ ਹਟਦੀਆਂ ਨੇ।
ਆਹ ਚੱਕਰ ਪੈ ਜਾਂਦਾ ਜੀ।
ਨਹੀਂ ਚੱਲ ਕੋਈ ਨਾ,
ਇੱਕ ਮਤਲਬ ਰੋਜ਼ ਆ ਨਹੀਂ ਹੁੰਦਾ ਹੈਗਾ ਵਿੱਚ ਨਾਗਾ ਪੈ
ਜਿੱਦਣੇ ਕਿਤੇ ਵਧੇ ਅਸੀਂ ਉਦਣ ਲਿਆ ਵੀ ਦੇਵਾਂਗੇ ਜੀ।
ਨਹੀਂ ਚੱਲ ਕੋਈ ਗੱਲ ਨਹੀਂ, ਐ
ਹਾਂਜੀ ਹਾਂਜੀ,
ਨਾਗਾ ਨਾ ਪਵੇ ਫਿਰ ਤੱਕ ਬੰਦ ਕਰਨਾ।
ਤਾਂ ਹੁਣ ਪੱਠੇ ਸਾਡੇ ਮੁੱਲ ਦੇ
ਨਾ ਜਿਹੜਾ ਕੋ ਕਰਮਾਂ ਚ ਆ ਜਿਹਦੇ ਜੀ ਮਾਤਾ ਮਿਲ ਹੀ ਜਾਣਾ ਉਹਨੂੰ, ਹਨਾ ਜੀ।
ਮਿਲ ਜਾਣਾ ਉਹਨਾਂ ਨਾਲ ਭੁੱਖੇ ਭੁੱਖੇ ਥੋੜਾ ਰੱਖਣਾ ਆਪਾਂ।
ਹਾਂਜੀ ਹਾਂਜੀ
ਸਹੀ ਹੈ, ਸਹੀ
ਹਾਂਜੀ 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 ਹਾਂਜੀ, ਸਾਰਾ ਕੁਝ ਹੋ ਜਾਂਦਾ ਜੀ।
ਆਹੋ ਸਾਡੇ ਆਹ ਦੇ ਹੁਣ ਪੱਠੇ ਤੁਹਾਨੂੰ ਸਾਹਮਣੇ ਇੱਥੇ ਬੀਜ ਆ
ਹਾਂ ਬਾ ਹੋ ਗਿਆ ਬਰਸੀਮ ਵਧੀਆ,
ਤਿਆਰ ਹੀ ਆ ਇਹਨੂੰ ਰਿਓ ਲਾ ਕੇ ਮਤਲਬ ਲਾ ਦੋ ਪਾਣੀ ਇੱਕ ਵਾਰ
ਬਥੇਰਾ ਹੁਣ ਸਾਹ ਸੂ ਹੋ ਗਿਆ ਮਗਰੋਂ ਬੁੜੀਆਂ ਲਾਤਾ ਪਾਣੀ,
ਰਿਓ ਲਾ ਕੇ
ਰਿਓ ਲਾ ਤਾ ਵਾਹ, ਮੈਂ ਚਾੜ ਕੇ
ਰੋ ਲਾਤਾ ਪਾਣੀ ਲਾਤਾ। ਹਾਂ
ਵਾਹ।
ਰਿਓ ਲਾਵੇ ਇੱਕ ਵਾਰ।
ਹੁਣ ਪੂਰਾ ਐਨ ਚਾੜ ਕੇ ਲਾਇਓ ਇਹਨੂੰ, ਮਾੜਾ ਜਿਹਾ ਸੁੱਕ ਜਾਣ ਦਿਓ, ਫੇਰ ਰਿਓ ਲਾ ਕੇ ਪਾਣੀ ਲਾ ਦਿਓ, ਲੈ ਵਾਢਾ ਪੈ ਜਾਣਾ ਇਹਨੂੰ।
ਬਸ ਉਹਨੂੰ ਆਪੇ ਪਾ ਜਾਂਦਾ। ਉਹ ਪਰੇ ਹੋ ਗਿਆ ਉਧਰ ਤਾਂ ਹਾਂ, ਉਧਰ ਸਾਗ ਲਿਆਈ, ਉਧਰ ਤਾਂ ਹੋ ਗਿਆ।
ਬਹੁਤ ਪਰੇ ਠੀਕ ਆ, Okay okay okay.
ਹੁਣ ਆਏ ਨਾ ਹੁਣ ਇੱਧਰ ਬੁੜੀਆਂ ਬੁੜੀਆਂ ਮਹੱਲੇ ਦੀਆਂ ਆਉਂਦੀਆਂ ਨੇ ਸਾਗ ਨੂੰ, ਪਾਲਕ ਮੇਥਾ ਹੋਵੇ, ਆਹ ਲੈ ਲੈਂਦਾ
ਹਾਂਜੀ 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 ਹਾਂਜੀ। ਨਹੀਂ ਲਿਆਇਆ ਕਰਾਂਗੇ, ਲਿਆਇਆ ਕਰਾਂਗੇ, ਲਿਆਇਆ ਕਰਾਂਗੇ ਹੁਣ।
ਸਮਾਨ ਸਾਰਾ ਹੀ। ਹੁਣ ਸਮਾਨ ਮੈਂ ਕਿਹਾ ਸਾਰਾ ਹੁੰਦਾ, ਸਬਜ਼ੀ ਕੱਲੀ ਗੋਭੀ ਲੈਂਦਾ, ਦੂਜਾ ਸਮਾਨ ਵੀ ਲੈ ਲੈਂਦਾ।
ਲੈ ਭਾਲਦੇ ਆ ਮੇਥੇ ਧਨੀਏ ਤਾਂ ਭਾਲਦੇ ਆ ਲੋਕ ਨਾਲ।
ਸਹੀ ਗੱਲ।
ਹੋਰ ਜਿਵੇਂ ਮਿਰਚਾਂ ਹੋ ਗਈਆਂ।
ਮੇਥੇ ਹੈ ਨੀ ਗੇ, ਗਾਹਾਂ ਨੂੰ ਮੇਥੇ ਬੀਜਾਂਗੇ ਜੀ।
ਹਾਂ ਮੇਥੇ ਗਾਹ ਗਾਹ ਨੂੰ ਮੇਥੇ ਆਪਦੇ ਜੋਗੇ ਤਾਂ ਹੈ ਬੀਜੇ ਹੋਏ ਨੇ,
ਚੱਲ ਕੋਈ ਨਾ।
ਗਾਹਾਂ ਨੂੰ ਮੇਥੇ ਮੁੱਥੇ ਵਾਲਾ ਬੀਜਾਂਗੇ।
ਵੱਧ ਬੀਜੇ, ਵੱਧ ਬੀਜਿਆ ਕਰਾਂਗੇ ਹਨਾ।
ਹੂੰ, ਗਾਹਾਂ ਨੂੰ ਮੇਥੇ ਮੁੱਥੇ ਨਾ ਆਪਣੇ ਲਾਵਾਂਗੇ।
ਹਾਂ ਲਾਵਾਂਗੇ। ਨਹੀਂ ਕਰਦਾ ਤਿੱਖੀ ਹੋਣੀ, ਤੂੰ ਨਹੀਂ ਕਰ ਸਕਦਾ।
ਹੋ ਗਈ ਦੇਖ, ਬਣ ਗਈ ਟੀਪੂ ਸੁਲਤਾਨ ਵਾਲੀ ਬਣ ਗਈ ਇਹ।
ਇੱਕ ਵਿੱਚ ਬੋਟੀ ਲੈਣੀ ਚਾਹੀਦੀ ਹੈ ਬੋਟੀ ਵੀਰੇ ਗੋਭੀ ਦੀ,
ਹਾਂ, ਇਹ ਟੀਪੂ ਸੁਲਤਾਨ ਵਾਲਾ ਕੰਮ ਹੋ ਗਿਆ ਕਹਿੰਦਾ।
ਗੋਭੀ ਦੀ ਬੋਟੀ ਆਪਾਂ ਹੁਣ ਵਿੱਚ ਬਣ ਰਿਹਾ, ਦੇਖਦੇ ਆਂ ਵੀ ਪਹਿਲੀ ਚ ਲਾਉਣਾ।
ਲੈ ਦੇਖ ਚਮਕ ਆ ਗਈ ਨਾ,
ਚਮਕ ਅਸੀਂ ਕੀ ਕਰਨੀ ਹੈ ਯਾਰ, ਸੋਹਣੀਆਂ ਚੀਜ਼ਾਂ 'ਚ ਬਾਹਲਾ ਕੁਝ ਹੁੰਦਾ ਨੀਗਾ।
ਤੂੰ ਚਮਕ ਦੇਖ ਲੈ। ਆ ਦੇਖੀ ਨੂੰ ਲੈ,
ਸੋਹਣੀਆਂ ਚੀਜ਼ਾਂ ਦੇਖਣ ਨੂੰ ਸੋਹਣੀਆਂ ਹੁੰਦੀਆਂ, ਚਮਕ ਤੁਸੀਂ ਕੀ ਲੈਣਾ? ਹੋ ਕੰਮ ਵੀ ਕਰੇ ਨਾ,
ਲੈ ਦੇਖ ਚੱਕ ਲੈ,
ਸਾਫ਼ ਕਰ ਲਓ ਪਹਿਲਾਂ ਇਹਨੂੰ।
ਆ ਲੈ ਲਾਹਾ
ਹਾਂ ਲਾ ਚਲੋ ਵੇਖ ਲੈਨੇ ਆ। ਆਹਾ ਹਾ ਕਿਆ ਬਾਤ ਹੈ,
ਚੱਕ ਕਿਉਂ ਮੰਨਦਾ।
ਆਹਾ ਹਾ ਹਾ ਉਂਗਲ ਬਚਾਓ, ਕਿਆ ਬਾਤ ਹੈ, ਕਿਆ ਬਾਤ ਹੈ।
ਆ ਲੈ
ਇਹ ਨਿਆਰਾ ਲਿਆਤਾ ਕਮਲ।
ਐ ਆ ਲੈ ਲੈ ਪੱਤੇ ਖੰਡ ਗਏ।
ਨਹੀਂ ਮੰਨ ਗਏ ਅਸੀਂ, ਮੰਨ ਗਏ ਜੀ, ਮੰਨ ਗਏ। ਕਿਉਂ ਕਿਉਂ ਮੇਰੇ ਨਾਲ ਮਾਰੀ ਇੱਧਰ।
ਆ ਲੈ ਦੇਖੀ
ਆਹਾ ਹਾ ਹੁਣ ਸਵਾਦ ਵੀ ਆਊ ਤੈਨੂੰ।
ਐ ਆ, ਆ ਦੇਖੀ।
ਆਹ ਸਾਰੀ ਰੇਹੜੀ ਤੂੰ ਤਾਂ ਦੁਕਾਨਦਾਰੀ ਖਰਾਬ ਕਰਨੀ ਹੈ ਯਾਰ, ਤੂੰ ਬੰਦਾ ਹੀ ਖਰਾਬ ਆ ਯਾਰ।
ਓਹੋ, ਚੱਕ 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 ਚੱਕ, ਇਹਨੂੰ ਸਾਫ਼ ਕਰ ਦੇ। ਇਹ ਲੈ ਜਾ।
ਆਹ ਤਾਂ ਹੀ ਲਾਉਣਾ ਇਹਨੇ, ਆਹ ਮੋਟਾ ਤਾਂ ਹੀ ਲਾਉਣਾ ਜਿਹੜਾ ਥੱਲੇ ਟੁੰਡ ਹੈ।
ਨਹੀਂ ਲਾਹੂ ਲੈ, ਆਹ ਇਹਦਾ ਬੜਾ ਮੋਟਾ
ਹਾਂ ਬਾਹਲੇ ਜ਼ਿਆਦਾ ਲਾ ਦਊ ਇਹ ਅੱਧਾ।
ਇਹ ਲਾ ਦਊ ਆਰਾਮ ਨਾਲ।
ਐ ਨਹੀਂ ਤੂੰ ਗਲਤ ਕੱਪ ਇਹਨੂੰ ਗਲਤ ਪਾ ਲਿਆ ਨਾ, ਐ ਖੁਰਚਣਾ ਸੀ ਦੂਜੇ ਨੂੰ ਟੇਢਾ ਟੇਢਾ ਖੁਰਚਣਾ ਸੀ।
ਨਹੀਂ ਨਹੀਂ ਐਂ ਲਾਹੂ ਕਿਵੇਂ? ਆ ਦੇਖੀ ਨਾ ਨਾ ਦੇਖੀ ਲੈ।
ਹਾਂ ਲੈ ਬਈ ਕਰਦ ਪੂਰੀ ਸਿਰਾ ਇਹ। ਲੈ ਕਿਉਂ ਕਮਰੇ ਦੇ ਨਾਲ ਬਾਹਲੇ ਨੇ ਯਾਰ, ਟੁੰਡ ਗਿਆ, ਲਾ ਦੇ ਦੋ ਚਾਰ।
ਨਹੀਂ ਨਹੀਂ ਯਾਰ ਬੈਗ ਦੇ ਆ ਇਹ
ਆ ਆ ਲਾ ਦੇ ਯਾਰ ਵੀਰੇ, ਜਿਹੜੇ ਲਿਬੜ ਗਏ ਉਹ ਤਾਂ ਲਾ ਦੇ।
ਕਿਵੇਂ? ਆਹ ਇਹ ਦੋ ਲਾ ਨੇ
ਆ ਦੇ ਦੋ ਉਤਲੇ। ਹਾਂ ਐ ਤਾਂ ਤੋਂ ਬਾ
ਕਹਿੰਦੇ ਇਹਦਾ ਤਾਂ ਭਾਰ ਹੁੰਦਾ ਅਸਲ ਵਿੱਚ।
ਉਹ ਭਾਰ ਤਾਂ ਹੁੰਦਾ ਕਾਹਨੂੰ ਭਾਰ ਨਹੀਂ ਆਪਾਂ ਆਪਾਂ ਇਹ ਇਹਦੇ ਨਾਲ ਸਬਜ਼ੀ ਵਧੀਆ ਬਣਦੀ ਆ,
ਕਹਿੰਦਾ ਸਬਜ਼ੀ ਵਧੀਆ ਬਣਦੀ ਵੀ ਆ, ਕਹਿੰਦੇ ਭਾਰ ਵੀ ਹੁੰਦਾ ਅਸਲ ਵਿੱਚ।
ਸਬਜ਼ੀ 'ਚ ਵੀ ਪੈਂਦਾ, ਸਬਜ਼ੀ ਵਧੀਆ ਬਣਦੀ ਆ। ਹਾਂ ਗਾਹਕ ਪਈ ਜਾਂਦਾ ਜੀ, ਗਾਹਕ ਆਪਾਂ ਤੋਂ ਲੈ ਗਿਆ ਜੀ ਗੋਭੀ, ਗਾਹਕ ਆਈ ਜਾਂਦਾ, ਕੰਮ ਸੈੱਟ ਆ, ਚੱਲੀ ਜਾਂਦਾ ਜੀ, ਰੱਬ ਦੀ ਮਿਹਰ ਆ।
ਡਾਕਟਰ ਦੇਖੋ
ਬਾਕੀ ਤੁਸੀਂ ਭੈਣ ਭਰਾ ਸਾਰੇ ਸਪੋਰਟ ਕਰੋ, ਵੱਧ ਤੋਂ ਵੱਧ ਖਿੱਚੋ ਕੰਮ ਨੂੰ।
ਬਲੌਗਾਂ ਦੇ ਜਿਵੇਂ ਕਹਿੰਦੇ ਬਲੌਗਾਂ ਦੇ ਬਲੌਗ ਚਾੜ ਦਿਓ, ਕੰਮ ਕਰ ਦਿਓ ਸਿਰਾ ਵੀ ਚੱਕ ਤਾਂ ਵਾਇਰਲ
ਵੀ ਇੱਕ ਵਾਰ ਚੱਲ ਪੈਣ ਫੇਰ ਤਾਂ ਆਪਾਂ ਕਹਿੰਦਾ ਹਜ਼ਾਰ ਕਰ ਦਾਂਗੇ।
ਵਾਇਰਲ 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 ਵਾਇਰਲ। ਆਏ ਹਾਏ, ਹਾਂ ਬਣਾਇਆ ਸੱਜਣਾ ਨੇ।
ਬਲੌਗ ਦੀ ਗੱਲ ਨਹੀਂ ਕੋਈ।
ਕਰਾਈ ਕਰੀ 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 ਇੱਧਰ ਨੂੰ ਮੜਿਆ ਕਮਲ। ਐ ਤਾਜ਼ੀਆਂ ਸਬਜ਼ੀਆਂ, ਕੀ ਲਿਖਿਆ ਉੱਤੇ? Welcome ਆਨ, ਜਮਾ ਤਾਜ਼ੀ ਸਬਜ਼ੀ। ਪੋਸਟਰ ਬਣਾ ਲਿਆ ਜੀ ਵਧੀਆ। ਰੱਬ ਦੀ ਮਿਹਰ ਨਾਲ ਹੀ ਪੂਰੇ ਕੰਮ ਕਰਤਾ ਪੱਕਾ। ਚਲੋ ਇੱਧਰ ਨੂੰ ਹੀ ਮੂੰਹ ਵਧੀਆ, ਇੱਧਰ ਨੂੰ ਹੀ ਜਮਾ। ਇੱਟ ਰੱਖਤੀ ਸਾਲਾ ਗੱਡੀ ਤੇ ਝਰੀਟ ਪੈ ਜੂ।
ਹਾਂ
ਦੋ ਇੱਟਾਂ ਹੋਣ ਫੇਰ ਤਾਂ ਜਮਾ ਹੀ ਨਹੀਂ ਹਿੱਲਣਾ। ਦੋ ਇੱਟਾਂ ਪੱਤਿਆਂ ਤੇ ਰੱਖ ਦੇ।
ਉਹੀ ਗੱਲ ਕਰਦਾ ਮੈਂ, ਇੱਕ ਵਾਰ ਆਪਾਂ ਦੇਖ ਲਈ ਵੀ ਕਿੱਥੇ ਸਹੀ ਹੁੰਦਾ ਵਾ।
ਹਾਂ, ਪੋਸਟਰ ਸਹੀ ਕਰਦੇ ਆ ਜੀ, ਵਧੀਆ ਚੱਲ ਰਿਹਾ ਜੀ ਕੰਮ। ਅੱਜ ਅਸੀਂ ਬਣਾਇਆ ਇੱਕ ਹੋਰ ਅਸਤਰ ਬਣਾਈ ਹੈ ਚੀਜ਼, ਚੱਕੋ ਜੀ, ਬਣਾ ਲਿਆ ਅਸੀਂ ਪੋਸਟਰ।
ਕਹਿੰਦੇ ਦੋ ਹੋਣ ਦੋਹੇ ਪਾਸੇ ਲੱਗੇ।
ਹੈਂ ਹਾਂ, ਦੋ ਬਣਾ ਲਾਂਗੇ ਇਹ, ਜਿਹੜਾ ਦੋਹੇ ਪਾਸੇ ਲੱਗੇ।
ਹਾਂ ਇਹ ਕਹਿੰਦੇ ਪਤਾ ਕੀ ਆ, ਐ ਤੇ ਐ ਜਿਵੇਂ ਇੱਥੇ ਰਹਿਣ ਐ ਰੰਗ ਕੇ ਨਾ ਐ
ਹਾਂ ਬਸ ਲੈ ਐ ਵੱਧ ਦੀਦਾ ਅਗਲੇ ਗੱਡੀ 'ਚ ਘੱਟ, ਸਾਹਮਣੇ ਇੱਧਰ ਕੋਲੇ ਨਿਗਾਹ ਵੱਧ ਮਾਰਦਾ ਅਗਲਾ।
ਇਹਦਾ ਕਰਾਂਗੇ ਹੱਲ।
ਹਾਂ, ਦੋ ਪਾਸੇ ਹੁਣ ਪੂਰਾ ਬਣਾਤਾ ਜੀ ਵੀ ਓਰੀਜਨਲ ਚੀਜ਼ ਸਾਰਾ ਕੁਛ।
ਹਾਂ ਇਹ ਕਹਿੰਦੇ ਕੰਮ ਹੀ ਆਪਾਂ ਦੱਸਾਂਗੇ ਇਹਨੂੰ
ਹਾਂ
ਕਹਿੰਦੇ ਫੇਰ ਲੱਗਦਾ। ਕਹਿੰਦੇ ਪਤਾ ਕੀ ਗੱਲ ਆ, ਦਸ ਕਿਲੋ ਮਸਾਂ ਵਾ, ਟਾਈਮ ਵੱਧ ਹੋ ਗਈ, ਕੀ ਫਾਇਦਾ।
ਹਾਂ, ਮਸਾ ਕੋਈ ਨਹੀਂ, ਕੋਈ ਚੱਕਰ ਹੀ ਨਹੀਂ, ਕੋਈ ਚੱਕਰ ਹੀ ਨਹੀਂ। ਇੰਨੇ ਕੁ ਦਾ ਤਾਂ ਕੀ ਹੈ ਯਾਰ।
ਪਤਾ ਕੀ ਆ, ਕਹਿੰਦਾ ਦਸ ਕਿਲੋ ਹੈਗੀ ਆ ਇਹ ਤਾਂ ਆਪਣੇ
ਹਾਂ, ਇਹਦਾ ਆਪਣੇ ਘਰੇ ਲੱਗ ਜਾਣੀ ਅੱਧੀ ਤਾਂ।
ਕਿਉਂ ਉਹਨੇ ਵੀਹ ਕਿਲੋ ਕਿਹਾ ਤਾਂ ਹੋਇਆ ਵਾ,
ਅੱਜ ਵੀਹ ਕਿੱਲੋ ਦੇਣੀ ਵੀ ਆ ਰਾਹ 'ਚ,
ਵੀਹ ਦੇ ਵਿੱਚੋਂ ਉਹਨੂੰ ਕਹਾਂਗੇ ਵੀ ਐਂ ਕਰ, ਉਹਨੂੰ ਦਸ ਹੁੰਦੇ ਜਾਂਦੇ ਆਪਾਂ ਦਸ ਵਜੇ, ਕਿਉਂ ਆਪਾਂ ਘਰੇ ਵੀ ਕਿਹਾ ਇੱਕ ਨੂੰ ਛੇ ਕਿਲੋ ਉਹਨੂੰ ਵੀ ਚਾਹੀਦੀ ਆ।
ਦਸ ਸਵੇਰੇ ਫੜਾ ਦਾਂਗੇ। ਬਸ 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 ਬਸ, ਉਹ ਵੀ ਪੂਰੀ ਕਰਨੀ ਆ।
ਹਾਂ ਗੋਭੀ ਹੁਣ ਦੋ ਰੁੱਕ ਕੇ ਆਊ ਆਪਣੇ ਪੰਗਾ ਇਹ ਵੀ ਦੇਖਣਾ ਪੈਣਾ ਆਪਾਂ ਨੂੰ।
ਬਸ ਸਹੀ ਗੱਲ। ਹਾਂ ਹਾਂ ਹਾਂ,
ਉਹਨੂੰ ਆਪਾਂ ਐਂ ਕਹਾਂਗੇ,
ਓਏ
ਉਹਨੂੰ ਆਪਾਂ ਐਂ ਕਹਾਂਗੇ ਵੀ ਦਸ ਤੂੰ ਹੁਣ ਰੱਖ ਲੈ, ਜੇ ਦਸ ਕਿਲੋ ਆ ਵੀ ਚਾਹੇ ਉਹ ਸਵੇਰੇ ਅੱਜ ਬਾਈ, ਚਾਹੇ ਅਸੀਂ ਆ ਜਾਂਗੇ।
ਦਸ ਵੀ ਉਹ ਜਾ ਅਸੀਂ ਆ ਜਾਂਗੇ ਜਾ ਭਾਜੀ, ਜਿਵੇਂ ਵੀ ਹੋਊ ਜਿਵੇਂ ਉਹ ਕਹੂ ਕਰ ਲਾਂਗੇ ਯਾਰ।
ਜਿਹਨੇ ਆਹ ਹਾਂ ਜਿਹਨੇ ਆਹ ਦੋ ਕੁਆਂਟਲ ਕਿਹਾ, ਹੁਣ ਇਹਨੇ ਕਿਹਾ ਵਾ ਅੱਜ ਕਿੰਨੀ ਪੱਚੀ ਹੋ ਗਈ, ਇਹਨੇ ਸਤਾਈ ਨੂੰ ਕਿਹਾ, ਸਤਾਈ ਨੂੰ ਸ਼ਾਮ ਨੂੰ ਕਿਹਾ ਵਾ, ਬਸ ਫਿਰ
ਹਾਂ, ਪੱਚੀ ਸਤਾਈ ਨੂੰ ਜਾਨੂ ਆਪਣੀ ਆ ਜਾਣੀ ਆ, ਜਾਨੂ ਆਪਣੀ ਆ ਜਾਣੀ ਆ। ਦੋ ਕੁਆਂਟਲ ਉਹ ਲੱਗ ਜੂ। ਚੱਲ ਆਪਣਾ ਵਧੀਆ ਜੁਗਾੜ ਜਿਹਾ ਹੋ ਜਾਣਾ।
ਦਵਾਂਗੇ।
ਹਾਂ, ਪੰਜਾਹ ਦੇ ਹਿਸਾਬ ਨਾਲ ਬਾਈ।
ਬਾਈ ਨੇ ਪੰਜਾਹ ਨੂੰ ਕਿਹਾ ਆਪਾਂ ਨੂੰ, ਬਸ ਫਿਰ ਜਿੰਨੀ ਸੌਂਦਾ ਲੈ, ਜਿੰਨੇ ਪੈਸੇ ਹੋਏ ਉਹਦੇ ਵਿੱਚੋਂ ਬਾਅਦ ਚ ਬੰਦੇ ਦਾ ਮਾਨ ਤਾਨ ਕਰ ਦਾਂਗੇ ਆਪਾਂ ਸਿਰੇ ਜਾ ਕੇ।
ਹਾਂ, ਪੰਜਾਹ ਨੂੰ ਆਪਾਂ ਦੋ ਕੁਆਂਟਲ ਵਾਲਾ ਵੀ ਪੰਜਾਹ ਨੂੰ ਹੀ ਕਰਿਆ ਆਪਾਂ। ਬਾਅਦ 'ਚ ਉਹਦਾ ਉਹ ਤਾਂ ਆਪਾਂ ਹੁਣ ਐਂ ਤਾਂ ਐਂ ਤਾਂ ਆਪਾਂ ਤੈਨੂੰ ਪਤਾ ਹੀ ਆ ਆਪਾਂ ਉਹ ਹੁਣ।
ਉਹਨੂੰ ਪਤਾ ਹੋਣਾ ਤੇਜ਼ ਆ ਕੰਮ ਦੁਬਾਰਾ ਹੋਇਆ ਹੈ ਹੁਣ ਯਾਰ।
ਹਾਂ, ਨਾ ਨਾ ਵੱਧ ਗਿਆ ਹੁਣ ਰੇਟ, ਹੁਣ ਗੋਭੀ ਦਾ ਰੇਟ ਪੂਰਾ ਵੱਧ ਗਿਆ ਗਾ।
ਗੋਭੀ ਕਹਿੰਦੇ ਸੀ ਪਰਸੋਂ ਕਿੰਨੀ ਵਧੂ ਦੇਖੀ ਨੂੰ।
ਪਰਸੋਂ ਨੂੰ ਫੁੱਲ ਰੇਟ ਵਧੂ, ਹੁਣ ਮਹਿੰਗੀ ਮਿਲਣੀ ਆ। ਚੱਕ ਦੋ ਚੱਕ ਦੋ, ਸਭ ਕੁਝ ਚੱਕਿਆ ਗਿਆ ਜੀ। ਬਸ ਆਪਣਾ ਪੋਸਟਰ ਰਹਿ ਗਿਆ ਤੇ ਦੋ ਸਾਡੇ ਟੇਬਲ ਰਹਿ ਗਏ, ਮੇਰੀ ਵੀਲ ਚੇਅਰ ਰਹਿ ਗਈ, ਮੈਂ ਰਹਿ ਗਿਆ, ਬਾਕੀ ਸਾਰਾ ਕੁਝ ਧਰਿਆ ਗਿਆ ਜੀ।
ਇਹਨੂੰ
ਇਹ ਓਕੇ ਹੋ ਗਿਆ ਕੰਮ, ਓਕੇ ਕੰਮ ਓਕੇ ਹੋ ਗਿਆ, ਓਕੇ ਕੰਮ ਹੁਣ ਤੁਸੀਂ ਕਰਨਾ ਪੂਰਾ ਪੂਰਾ ਓਕੇ ਕੰਮ ਤਾਂ ਤੁਸੀਂ ਕਰਨਾ ਹੁੰਦਾ। ਚੱਕੀ ਚੱਲਿਓ ਫੱਟੇ, ਰੱਬ ਦੀ ਕਿਰਪਾ ਨਾਲ ਚਾੜ ਦਿਓ ਕੰਮ ਪੂਰਾ, ਸਿਰਾ ਕਰ ਦਿਓ। ਸਾਰੇ ਭੈਣ ਭਰਾ ਸਪੋਰਟ ਕਰੋ ਜੀ ਫੁੱਲ, ਦੱਬ ਕੇ ਦੱਬ ਕੇ ਸਪੋਰਟ ਕਰੋ, ਦੱਬ ਕੇ। ਇਹਨੂੰ ਕਹਿੰਦੇ ਸਪੋਰਟ, ਪਤਾ ਲੱਗਣਾ ਚਾਹੀਦਾ ਵੀ ਸਪੋਰਟ ਹੋ ਰਹੀ ਆ। ਬਹੁਤ ਧੰਨਵਾਦ ਹੂੰ ਸਾਰਿਆਂ ਦਾ। ਤੁਹਾਡੇ ਭਰਾ ਦਾ ਹਾਲ ਤੁਹਾਨੂੰ ਪਤਾ ਹੀ ਹੈ ਜੀ, ਲੱਤ ਕੱਟੀ ਗਈ ਸੀ, ਆ ਲੱਤ ਕੰਮ ਨਹੀਂ ਕਰਦੀ ਹਲੇ। ਤਰਸ ਦੇ ਤੌਰ ਤੇ ਹੀ ਕਰ ਦਿਓ, ਚੱਕ ਦਿਓ ਫੱਟੇ ਸਾਰੇ ਭੈਣ ਭਰਾ। ਇੰਨਾ ਕੁ ਤਾਂ ਨਿਸ਼ਾਨੀਆਂ ਤੌਰ ਤੇ ਹੀ ਕਰ ਦਿੰਦਾ ਬੰਦਾ, ਇਹ ਕਿੱਡੀ ਗੱਲ ਆ। ਜਾਨੂੰ ਅਸੀਂ ਤੁਰਨ ਲੱਗੇ, ਜਾਨੂੰ ਗਾਹਕ ਆ ਗਿਆ ਜੀ, ਗਾਹਕ ਆ ਗਿਆ ਜੀ, ਗਾਹਕ।
ਬਾਈ ਨੂੰ ਖੁੱਲੀ ਪਾ ਦੇਣੀ ਜਿਹਨੂੰ ਮਰਜ਼ੀ ਕਹੇ ਯਾਰ।
ਜਾਨੂੰ ਅਸੀਂ ਤੁਰਨ ਲੱਗੇ, ਗਾਹਕ ਆ ਗਿਆ। ਕਿੰਨੀ ਪਾ ਦਈਏ ਜੀ? ਪਾ ਦਿੰਨੇ ਆ ਜੀ, ਵੱਧ ਹੀ ਪਾਵਾਂ ਵੀਰੇ। ਹੁਣ ਤੈਨੂੰ ਜਾਂਦੀ ਬਾਹਰ ਦੀ ਜਿਵੇਂ ਕਹਿੰਦੇ ਲੈ ਜਾ ਤੜਾਕੀ ਵੀ ਕਰ ਲਈਏ ਅਸੀਂ ਜਾ ਕੇ, ਧਾਰਾਂ ਧੂਰਾਂ ਦਾ ਕੰਮ ਹੁੰਦਾ ਵੀਰੇ, ਹੋਰ ਨਹੀਂ ਗੱਲ ਕੋਈ।
ਹੂੰ ਕਿਹੜਾ ਪਿੰਡ ਆ?
ਰਸੀਨ ਵੀਰੇ
ਆ ਆਪਾਂ ਦੋ ਚੌਦਾਂ ਕਰ ਕਰ ਆ ਲੈ, ਠੀਕ ਹੈ।
ਆ ਲਓ ਜੀ, ਆਪਣਾ ਚੈਨਲ ਵੀ ਸਬਸਕ੍ਰਾਈਬ ਕਰਿਓ ਜੀ, Jaswinder Sidhu YouTube ਤੇ ਚੈਨਲ ਆ ਮੇਰਾ। ਹਾਂਜੀ, ਇਹ ਦਾਣੇ ਪਾਣੀ ਦਾਣੇ ਪਾਣੀ ਦੀਆਂ ਗੱਲਾਂ ਨੇ ਵੀਰੇ।
ਕੋਈ ਮਤਲਬ ਮਤਲਬ ਕੋਈ ਕਿਸੇ ਦਾ ਖੋਹ ਸਕਦਾ ਨਹੀਂ।
ਨਾ ਨਾ ਬਾਈ, ਦਾਣਾ ਪਾਣੀ ਨਹੀਂ ਕਿਸੇ ਦਾ ਖੋ ਸਕਦਾ ਕੋਈ, ਚਾਹੇ ਜਿੰਨਾ ਮਰਜ਼ੀ ਜ਼ੋਰ ਲਾ ਲਵੇ, ਜਿਹਦਾ ਜਿਹੜਾ ਜਿਹਦੇ ਲਿਖਿਆ ਉਹਨੇ ਲਈ ਜਾਣਾ।
ਲੱਖ ਕੋਈ ਕੋਈ ਚਾਹੇ ਘਪਲੇ ਚਾਹੇ ਕੋਈ ਘਪਲੇਬਾਜ਼ੀ ਕਰੀ ਜਾਵੇ, ਚਾਹੇ ਕੋਈ ਸਹੀ ਕਰੀ ਜਾਵੇ, ਪਰ ਜਿਹੜਾ ਹੈਗਾ ਹੈਗਾ ਹੀ ਆ।
ਹਾਂ, ਕੁਛ ਕਰ ਲਾ ਕੁਛ ਵੀਰੇ, ਕੁਛ ਜਿਹੜਾ ਕੋਈ ਹੋਣਾ ਉਹੀ ਹੋਣਾ, ਕਰਮਾਂ 'ਚ ਹੀ ਰਹਿਣਾ ਬਸ।
ਜਿਹੜਾ ਤੇਰੇ ਕਰਮਾਂ ਚ ਆ ਉਹ ਤੇਰੇ ਜੇਬ 'ਚ ਹੀ ਆ।
ਜਿਵੇਂ ਕਹਿੰਦੇ ਆ ਵੀ ਜਿਹੜਾ ਕੰਮ ਮਰਜ਼ੀ ਕਰੀ ਜਾ, ਕੁਛ ਨਹੀਂ ਹੋਣਾ। ਕਰ ਬੈਕ ਉਧਰਲੇ ਪਾਸੇ ਤਹਾਂ ਚੜ੍ਹਦੀ।
ਐਂ ਕਰਦਾ ਇਹਦੇ ਇੱਥੇ ਹੁੰਦੇ ਆਪਾਂ ਉਤੋਂ ਚੜ ਕੇ ਨਾ ਚੱਕ
ਆ ਦੇ ਇੱਥੇ ਲਾ ਦੇ ਬਸ, ਇੱਕ ਮਿੰਟ ਲੱਗਣਾ।
ਉੱਚੀ ਹੋ ਜੂ ਉਹਦੀ।
ਉਹ ਇੱਧਰ ਨੂੰ ਨੀਵੀਂ ਹੂ, ਉਧਰੋਂ ਉੱਚੀ ਹੂ, ਆਪਾਂ ਨੂੰ ਸੌਖਾ ਚੜਨਾ ਬੈਕ।
ਜਿਹੜੇ ਐ ਐ ਨਹੀਂ ਹੋਣਾ ਨਾ ਗੱਡੀ, ਉਲਟ ਪਾਸਾ ਹੋਣਾ ਨਾ, ਵਿੰਗੀ ਜੀ ਹੋ ਜੂ।
ਹਾਂ ਕਾਹਤੋਂ ਕਮਲਿਆ, ਉਧਰੋਂ ਉੱਚੀ ਨਹੀਂ ਹੂ, ਇਧਰੋਂ ਨੀਵੀਂ ਹੂ।
ਮੈਂ ਰਾਹ ਚਲੋ ਉਹਨਾਂ ਕੇ ਭਗਾ ਕੇ ਮਾਰੇ ਭੈਣ ਥੋੜਾ ਉਹ ਰਾਹ ਚੱਲਦਾ ਲੋਕ
ਨਾ ਨਾ ਆਪਾਂ ਇੱਧਰ ਨੂੰ ਕਰਦੇ ਬੈਕ ਮਾੜੀ ਭਗਾ ਕੇ ਮਾਰੂ ਕੋਈ ਉਹ ਨਾ, ਬੈਕ ਕਰ ਲਾਂਗੇ ਵੇ। ਲਓ ਜੀ ਵੀਰ ਜੀ ਉਹਨਾਂ ਨੇ ਧਰਤੀ ਆਪਣੀ ਅੰਦਰ chair, wheel chair wheel chair ਰੱਖਤੀ ਜੀ।
ਸ਼ੇਰ
ਤੇ ਸਾਰੇ ਭੈਣ ਭਰਾ ਭਾਈ ਪੂਰੀ ਜ਼ੋਰ ਲਾਇਓ, ਪੂਰਾ ਸਪੋਰਟ ਕਰਿਓ ਸਾਰੇ ਭੈਣ ਭਰਾ, ਤੇ ਵਧੀਆ ਤੋਂ ਵਧੀਆ ਹੋਰ ਵੀ ਬਲੌਗ ਬਣਾਵਾਂਗੇ ਜੀ, ਖਿੱਚਾਂਗੇ ਕੰਮ ਹਨਾ। ਤੁਹਾਡੇ ਸਾਰੇ ਭੈਣ ਭਰਾਵਾਂ ਦੇ ਸਦਕੇ ਆ ਜੀ ਸਾਰਾ ਕੁਝ। ਸਾਰੇ ਭੈਣ ਭਰਾ ਪੂਰਾ ਜ਼ੋਰ ਲਾਓ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਰੱਬ ਤੁਹਾਨੂੰ ਤੰਦਰੁਸਤੀਆਂ ਦੇਵੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ ਪ੍ਰਮਾਤਮਾ, ਖੁਸ਼ੀਆਂ ਬਖਸ਼ੇ ਸਾਰਿਆਂ ਨੂੰ।
ਆਈਆਂ ਨੇ ਸਾਲਾ ਕਿਰਪਾਨ ਨਾਲ ਇਹਨਾਂ ਕੀ ਮੇਲ ਹੋ ਗਿਆ
ਕਿਰਪਾਨਾਂ ਚਲਾਈਆਂ ਹੋਈਆਂ ਨੇ ਲੈ ਯਾਰ, ਅਸੀਂ ਕਦੇ ਹੋਈ ਆ, ਸਾਨੂੰ ਸਾਨੂੰ ਪਤਾ ਨਹੀਂ ਵੀ ਕਿੱਥੇ ਜਾ ਕੇ ਸੈਲਫ ਵੱਜੂ।
ਸਾਲਾ, ਇਹਦੀ ਸੈਲਫ ਘੁੰਮਣੀ ਆ।
ਵਾਹ ਜੀ ਵਾਹ, ਲੋਕ ਹੁੰਦੇ ਆ ਚਾਬੀਆਂ ਦੇ ਜੇ ਕਮਲ, ਚਾਬੀਆਂ ਦੇ ਲਾਓ ਲੋਕ ਹੁੰਦੇ ਆ ਚਾਬੀਆਂ ਦੇ, ਸਾਨੂੰ ਪਤਾ ਵੀ ਇੱਥੇ ਇੱਕ ਇੱਕ, ਇੱਥੇ ਦੋ, ਤੀਜੇ ਤੇ ਜਾ ਕੇ ਵੱਜਣੀ ਸੈਲਫ।
ਉਹ ਵੀਰੇ ਗੱਡੀ ਇਹ ਦੂਜੀਆਂ ਨਹੀਂ ਹੈਗੀਆਂ, ਆਪਾਂ ਕਰੀਏ ਹਾਈ ਲੈਵਲ ਦੇਸੀ ਨੇ ਇਹ, ਉਹ ਦੇਸੀ ਨੇ ਇਹ ਜਿਹੜੇ ਉਹ ਜਿਵੇਂ ਨੂੰ ਬਈ ਉਹ ਦੂਜੀਆਂ ਨੇ ਨਾ ਆਟੋਮੈਟਿਕ ਨਹੀਂ ਆ, ਦੇਸੀ ਨੇ ਇਹਦਾ ਭੈਣ ਚੋਦੀਆਂ ਆ।
ਆ ਉਹ ਤਾਂ ਆਹੋ, ਉਹ ਤਾਂ ਉਹ ਤਾਂ ਵਿੱਚ ਨੂੰ ਕਰਾਂਗੇ ਤਾਂ ਚੱਲਣੀ ਆ।
ਇਹ ਨਹੀਂ, ਇਹਦਾ ਉਹੀ ਚੱਲਦੀ ਤਾਂ ਹੀ ਇਹਦਾ ਭੈਣ ਚੋਦਾ।
ਆਹੋ ਨਹੀਂ ਪਤਾ ਸਾਨੂੰ ਜੀ। ਲਓ ਜੀ ਹੁਣ ਅਸੀਂ ਤੁਰ ਪਏ ਜੀ, ਜਿਵੇਂ ਕਹਿੰਦੇ ਆ ਚੱਕ ਦੇ ਘੁਮਾ ਕੇ ਮਾਰ ਜੇ ਤੇ ਘੁਮਾ ਫਿਲਮ ਵਾਲਿਆਂ ਵਾਂਗੂ ਘੁਮਾ ਦੇ, ਫਿਲਮ ਵਾਲਿਆਂ ਵਾਂਗੂ, ਉਹ ਫਿਲਮ ਵਾਲਿਆਂ ਵਾਂਗੂ ਕਦੋਂ ਨਹੀਂ ਕਰਦਾ ਐ ਟਿਸ਼ੂ ਆ ਸਿੰਘਮ, ਐ ਟਾਕੀ ਖੋਲ ਕੇ ਉੱਤਰ ਜਾ, ਖੜ ਜਾ ਵਿਚਾਲੇ ਰੋਡ ਤੇ ਵੀ ਯੋ ਯੋ ਸਿੰਘਮ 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 ਬਈ ਹੋਵੇ।
ਉਹ ਕਹਿੰਦੇ ਹੁੰਦੇ ਨੇ ਕਹਾਵਤ, ਚੱਲ ਮੈਂ ਬੱਕਰੀ ਉਸੇ ਥਾਂ ਉਹ ਗੱਲ ਸ਼ਾਹ ਕਿਉਂ ਸਿੰਘਮ। ਉਹਨੇ ਕਿਹਾ ਲੈ ਬਈ ਇਹਨੇ ਬੈਗੀ ਵਧੀਆ,
ਐ ਹੈਲੀਕਾਪਟਰ ਅੱਡ ਤਿਆਰ ਰਹਿੰਦਾ ਚੜ੍ਹਨ ਨੂੰ, ਚੜਾਂਗੇ ਚੜਾਂਗੇ।
ਇਹਨੇ ਕਹਿਣਾ ਲੈ ਵੀ ਇਹਨੇ ਬੈਗੀ ਵਧੀਆ ਬਈ, ਫਿਰ ਇਹ ਘੁੰਮਦੀ ਆ
ਜਿਹੜੀ ਐ ਘੁੰਮਦੀ ਆ, ਖੜ ਕੇ ਘੁਮਾਉਂਦੇ ਆ, ਖਬਰਾਂ ਕੀ ਕਰਨਾ ਚਾਹੁੰਦੇ ਆ।
ਤੇ ਨਾ ਵੀ ਕਿ ਉਹਦਾ ਗੇਟ ਹੀ ਬੰਦਾ ਹੁਣ
ਕੁਛ ਤਾਂ ਹੋਊਗਾ ਹੀ। ਚੱਕ ਦਿਓ ਫੱਟੇ, ਚੱਲੇ ਜੀ ਪਿੰਡ ਨੂੰ ਯਾਰ ਹੋਣੀ।
ਸਿੰਘਮ।
ਚੱਕ ਦਿਓ ਕਿਉਂ ਖਲੀ ਅਖਲੀ ਅੱਜ ਨਹੀਂ ਦੇਖਦੀ
ਸਵੇਰ ਦੇ ਭੁੱਲੇ ਸ਼ਾਮ ਨੂੰ ਕਰਿਓ।
ਆ, ਅੱਜ ਤਾਂ ਹੀ ਕਰਨਗੇ ਇਹ, ਖਬਰਾਂ ਕੀ ਚਾਹੁੰਦੇ ਆ।
ਇਹ ਦੇਖ ਕਿਉਂ ਲੱਗਦਾ ਪਰਵਾਹ ਹੈ ਵੀ ਕਿਉਂ ਆਉਂਦੇ?
ਐ ਹਾਂ ਐ ਐ ਕੋਈ ਪਰਵਾਹ ਨਹੀਂ ਨਾ ਜੀ ਨਾ। ਕਹਿੰਦਾ ਜੱਟ ਕੋਲੇ ਟਿੱਪਰ ਆ, ਜੱਟ ਕੋਲ ਟਿੱਪਰ ਆ।
ਐ ਚੌੜਾ ਹੋਇਆ ਹੈ ਥਾਂ ਘੇਰ ਕੇ। ਚੱਕ ਕਹਿੰਦਾ ਚੱਕ ਸਭ ਸੀਲ ਦੀ ਨੇ।
ਮੈਨੂੰ ਇਹ ਯੇ ਲੈ ਲੋ ਲੈ ਲੋ ਲੈ ਲੋ, ਕਾਰਾਂ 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 ਕਾਰਾਂ। ਦੇਖੋ ਜੀ, ਆਹ ਰੋੜਾ ਸਿੱਧਾ ਸੰਦੌੜ ਮਲੇਰਕੋਟਲਾ, ਧੰਨਵਾ ਫਿਰ ਨਾਭਾ ਪਟਿਆਲਾ।
ਆ ਕਿੰਨਾ ਸੰਦੌੜ, ਕਿੰਨਾ ਸੰਦੌੜ ਮਲੇਰਕੋਟਲੇ। ਨਾਭਾ ਕਿੰਨਾ?
ਚੱਕੋ ਜੀ ਪਟਿਆਲਾ।
ਨਾਭਾ ਕਿੰਨਾ ਭਰਾ?
ਨਹੀਂ, ਮੈਂ ਤਾਂ ਨਵਾਂ ਹੀ ਪੜਿਆ, ਕਿਲੋਮੀਟਰ ਤੂੰ ਪੜਦਾ ਸੀ ਲਾ ਪੜਿਆ ਹੀ ਨਹੀਂ ਵੀ ਮੈਨੂੰ ਨਹੀਂ।
ਨਾਭਾ ਕਿੰਨਾ ਉਹ ਤੇਰੇ ਹਿਸਾਬ ਨਾਲ? ਨਾਭਾ ਕਿੰਨਾ ਉਹ?
ਨਾਭਾ ਹੋਊ ਇੱਥੋਂ ਪੰਜਾਹ ਛਪੰਜਾ ਕਿਲੋਮੀਟਰ ਦਾ ਹੋਊਗਾ ਤੇ।
ਪੈਂਹਠ ਸੱਤਰ ਹੋਊਗਾ ਵੈਸੇ ਤਾਂ ਲਿਖਿਆ ਹੋਇਆ ਕਰਦੇ ਲਿਖਿਆ ਹੋਇਆ ਚੱਕ।
ਹਾਂ, ਲਵੀ ਰਿਹਾ ਮੈਂ, ਕੋਈ ਗੱਲ ਨਹੀਂ, ਇੰਨਾ ਕੁ ਤਾਂ ਭੇਤ ਆਪਾਂ ਨੂੰ।
ਹਾਂ,
ਲਓ ਜੀ, ਯਾਰ ਹੁਣੀ ਚੱਲੇ ਪਿੰਡ ਨੂੰ। ਸਾਰੇ ਭੈਣ ਭਰਾ ਫੁੱਲ ਸਪੋਰਟ ਕਰਿਓ ਜੀ। ਕੱਲ ਨੂੰ ਨਵੇਂ ਬਲੌਗ ਦੇ ਵਿੱਚ ਮਿਲਦੇ ਆ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਸਾਰੇ ਸਪੋਰਟ ਕਰੋ ਜੀ ਦੱਬ ਕੇ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਉਹ ਸਤਿ ਸ੍ਰੀ ਅਕਾਲ।
ਸਬਸਕ੍ਰਾਈਬ ਹੈਪ ਤੇ ਲਾਈਕ ਕਮੈਂਟ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਹੈਪ ਜ਼ਰੂਰ ਵਧਾ ਦਿਆ ਕਰੋ।
ਐਪ ਲਾਈਕ ਕਮੈਂਟ ਤੇ ਸ਼ੇਅਰ ਤੇ ਬਲੌਗ ਦੇਖਿਓ ਵੀ।
ਵਾਹਿਗੁਰੂ ਜੀ ਕਾ ਖਾਲਸਾ।
ਹਾਂ,
ਬਲੌਗ ਨੂੰ ਦੇਖੋ, ਰੀਲਾਂ ਦੇਖੋ, ਲਾਈਵਾਂ ਤੇ ਆਓ, ਹਾਸੇ ਤਮਾਸ਼ੇ, ਗੱਲਾਂ ਬਾਤਾਂ, ਦੁੱਖ ਸੁੱਖ ਸਾਰਾ ਕੁਝ ਕਰਾਂਗੇ।
ਕਿਆ ਬਾਤ, ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ!
ਹਾਂਜੀ, ਹੁਣ ਇੰਨਾ ਕੁ ਹਿਸਾਬ ਤਾਂ ਆਈ ਜਾਂਦਾ ਜੀ।
ਵਾਹ ਜੀ ਵਾਹ, ਵਾਹ ਜੀ ਵਾਹ ਜੀ, ਕਹਿੰਦੇ ਵਾਹ ਜੀ ਵਾਹ, ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ।
ਹਾਂ, ਓਕੇ ਬਾਏ, ਕੱਲ ਨੂੰ ਮਿਲਦੇ ਆ ਨਵੇਂ ਬਲੌਗ ਦੇ ਵਿੱਚ। ਸਤਿ ਸ੍ਰੀ ਅਕਾਲ ਜੀ।
ਗੋਭੀ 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 ਕਰ।